ਹੁਣ ਹਰ ਵਰਗ ਨੂੰ ਮਿਲੂ ਸਰਕਾਰੀ ਪੈਨਸ਼ਨ। ਜਿਵੇਂ ਸਰਕਾਰੀ ਬੰਦੇ ਨੂੰ ਮਹੀਨੇ ਦੇ ਮਹੀਨੇ ਪੈਨਸ਼ਨ ਮਿਲਦੀ ਆ, ਤਾਂ ਇਹ ਕਾਰਡ ਬਣਵਾਉਣ ਸਾਰ ਹੀ ਆਪਣੇ ਖਾਤੇ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਆ ਜਾਣਾ ਤੇ ਬਾਕੀ ਪੈਸੇ ਮਹੀਨੇ ਦੇ ਮਹੀਨੇ ਆਪਾਂ ਨੂੰ ਆਇਆ ਕਰਨੇ ਆ। ਤਾਂ ਇਹ ਕਾਰਡ ਨੂੰ ਬਣਵਾਉਣ ਲਈ ਕੋਈ ਆਖਰੀ ਡੇਟ ਨਹੀਂ ਹੈਗੀ, ਤਾਂ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਅਪਲਾਈ ਕਰ ਲਓ ਤਾਂ ਕਿ ਤੁਹਾਡਾ ਵੀ ਫਾਇਦਾ ਹੋ ਸਕੇ, ਕਿਉਂਕਿ ਇਸ ਕਾਰਡ ਨੂੰ ਬਣਾਉਣ ਦੇ ਬਹੁਤ ਸਾਰੇ ਫਾਇਦੇ ਨੇ ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਦੱਸਣ ਲੱਗਾ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ ਤੇ ਉਹ ਵੀ ਟਾਈਮ ਰਹਿੰਦੇ ਆਪਣਾ ਇਹ ਕਾਰਡ ਆ ਜਿਹੜਾ ਬਣਵਾ ਸਕਣ, ਕਿਉਂਕਿ ਇਸ ਕਾਰਡ ਨੂੰ ਬਣਵਾਉਣ ਨਾਲ ਆਪਾਂ ਨੂੰ ਬੀਮੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਦੇ ਵਿੱਚ ਫਾਇਦਾ ਮਿਲਣਾ। ਤਾਂ ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਇਹਨੂੰ ਕੌਣ ਬਣਵਾ ਸਕਦਾ, ਕਿਉਂਕਿ ਇਹ ਹਰ ਵਰਗ ਦਾ ਬੰਦਾ ਬਣਵਾ ਸਕਦਾਗਾ ਜੋ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਜਾਂ ਫਿਰ ਕਿਤੇ ਵੀ ਕੋਈ ਕੰਮ ਕਰਦਾਗਾ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਾਂਗਾ ਕਿ ਕੌਣ-ਕੌਣ ਇਹਨੂੰ ਬਣਵਾ ਸਕਦਾ। ਤਾਂ ਕਾਰਪੈਂਟਰ, ਜਿਹੜਾ ਵੀ ਬੰਦਾ ਲੱਕੜੀ ਦਾ ਕੰਮ ਕਰਦਾ, ਉਹ ਬਣਵਾ ਸਕਦਾ। ਆਟੋ ਰਿਕਸ਼ਾ ਚਾਲਕ, ਮਜ਼ਦੂਰ, ਅਖਬਾਰ ਵੇਚਣ ਵਾਲਾ, ਘਰੇਲੂ ਕਾਮਗਾਰ, ਨਾਈ, ਫਲ ਸਬਜ਼ੀ ਵਿਕਰੇਤਾ, ਸੀਐਸਸੀ ਸੈਂਟਰ ਵਾਲਾ, ਯਾਨੀ ਕਿ ਜਿਹੜੇ ਸੀਐਸਸੀ ਸੈਂਟਰ ਪੋਸਟਾਂ ਵਗੈਰਾ ਭਰਦੇ ਆ, ਤਾਂ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ, ਦਿਹਾੜੀਦਾਰ ਬੰਦੇ, ਤਾਂ ਉਹ ਵੀ, ਆਸ਼ਾ ਵਰਕਰ, ਬਿਲਡਿੰਗ ਐਂਡ ਕੰਸਟਰਕਸ਼ਨ, ਯਾਨੀ ਕਿ ਮਿਸਤਰੀ ਪੁਣੇ ਦਾ ਜਿਹੜਾ ਵੀ ਕੋਈ ਕੰਮ ਕਰਦਾ, ਲੇਬਰ ਦਾ ਕੰਮ ਕਰਦਾ, ਉਹ ਵੀ ਬਣਾ ਸਕਦਾ। ਟਿਊਸ਼ਨ ਟੀਚਰ ਤੇ ਬਾਕੀ ਹੋਰ ਵੀ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੰਡੀਸ਼ਨਾਂ ਦੇ ਮਤਲਬ ਕਿ ਯਾਨੀ ਕਿ ਕੈਟਾਗਰੀਆਂ ਐਡ ਕੀਤੀਆਂ ਗਈਆਂ, ਯਾਨੀ ਕਿ ਮਜ਼ਦੂਰ ਵਰਗ, ਦਿਹਾੜੀਦਾਰ ਵਰਗ ਜਾਂ ਫਿਰ ਕਿਤੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਮਿਸਤਰੀ ਪੁਣੇ ਦਾ, ਕਾਰਪੈਂਟਰ ਦਾ ਜਾਂ ਕੋਈ ਵੀ ਕੰਮ ਕਰਦਾਗਾ, ਤਾਂ ਉਹ ਬੰਦਾ ਜਿਹੜਾ ਇਸ ਨੂੰ ਬਣਵਾ ਸਕਦਾ। ਤਾਂ ਹੁਣ ਇਹਦੇ ਤੇ ਇਹਦੇ ਆਪਾਂ ਪਹਿਲਾਂ ਦੱਸਦੇ ਹਾਂ ਫਾਇਦੇ ਕੀ ਆ। ਤਾਂ ਇਹਦੇ ਫਾਇਦੇ ਇਹ ਆ ਕਿ ਆਪਾਂ ਨੂੰ ਇਹਦੇ ਉੱਤੇ ਦੋ ਲੱਖ ਰੁਪਏ ਦਾ ਜਿਹੜਾ ਕਿ ਦੁਰਘਟਨਾ ਬੀਮਾ ਮਿਲਦਾ। ਜੇਕਰ ਕੋਈ ਦੁਰਘਟਨਾ ਦੇ ਵਿੱਚ, ਯਾਨੀ ਕਿ ਕੋਈ ਮਿਸਤਰੀ ਦਾ ਕੰਮ ਕਰ ਰਿਹਾ ਜਾਂ ਫਿਰ ਕੋਈ ਵੀ ਕੰਮ ਕਰ ਰਿਹਾ, ਦੁਰਘਟਨਾ ਹੋ ਜਾਂਦੀ ਆ, ਤਾਂ ਉਹਦੀ ਡੈਥ ਹੋ ਜਾਂਦੀ ਆ, ਤਾਂ ਆਪਾਂ ਨੂੰ ਦੋ ਲੱਖ ਦਾ ਬੀਮਾ ਜਿਹੜਾ ਮਿਲਣਾਗਾ। ਤਾਂ ਦੂਜਾ ਕੀ ਆ, ਜੇਕਰ ਕੋਈ ਕੋਈ ਸੱਟ ਫੇਟ ਵੱਜਦੀ ਆ, ਲੱਤ ਬਾਂਹ ਟੁੱਟਦੀ ਆ, ਯਾਨੀ ਕਿ ਕੋਈ ਵਿਕਲਾਂਗ ਹੋ ਜਾਂਦਾਗਾ, ਤਾਂ ਉਹਨੂੰ ਲੱਖ ਰੁਪਈਆ ਜਿਹੜਾ ਇਲਾਜ ਦੇ ਤੌਰ ਤੇ ਦਿੱਤਾ ਜਾਣਾਗਾ। ਤਾਂ ਜਿਹੜੀ ਕੋਈ ਗਰਭਵਤੀ ਮਹਿਲਾ, ਤਾਂ ਉਹਨਾਂ ਦੇ ਬੱਚਿਆਂ ਦੇ ਪੋਸ਼ਣ ਲਈ ਉਚਿਤ ਸੁਵਿਧਾ, ਯਾਨੀ ਕਿ ਖਾਣ ਪੀਣ ਦੀ ਸੁਵਿਧਾ ਵੀ ਦਿੱਤੀ ਜਾਊ ਜੇ ਬੰਦੇ ਦਾ ਇਹ ਕਾਰਡ ਬਣਿਆ ਹੋਇਆ। ਤਾਂ ਇਹਦੇ ਨਾਲ ਹੀ ਤਿੰਨ ਹਜ਼ਾਰ ਰੁਪਈਆ ਜਦੋਂ ਆਪਾਂ ਇਹਨੂੰ ਬਣਾਵਾਂਗੇ, ਯਾਨੀ ਕਿ ਜਦੋਂ ਰਜਿਸਟ੍ਰੇਸ਼ਨ ਹੋਊਗੀ, ਤਾਂ ਤਿੰਨ ਹਜ਼ਾਰ ਰੁਪਈਆ ਆਪਣੇ ਖਾਤੇ ਦੇ ਵਿੱਚ ਆ ਜਾਣਾ ਤੇ ਬਾਕੀ ਜਿਹੜੇ ਆ ਪੈਨਸ਼ਨ ਦੇ ਤੌਰ ਤੇ ਪੈਸੇ ਪੰਜ ਪੰਜ ਸੌ ਰੁਪਈਆ ਚਾਰ ਮਹੀਨਿਆਂ ਦੇ ਲਈ ਉਹ ਵੀ ਮਿਲਿਆ ਕਰਨੇ ਹੈਗੇ। ਤਾਂ ਇਹਦੇ ਵਿੱਚ ਨਾ ਬਹੁਤ ਸਾਰੀ ਜੇ ਕੋਈ ਸਰਕਾਰ ਜੇ ਕੋਈ ਹੋਰ ਸੁਵਿਧਾ ਲੈ ਕੇ ਆਊਗੀ, ਤਾਂ ਉਹ ਸੁਵਿਧਾ ਵੀ ਜਿਹੜੀ ਆਪਾਂ ਨੂੰ ਇਹਦੇ ਵਿੱਚ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਪਹਿਲ ਦਿੱਤੀ ਜਾਊ, ਯਾਨੀ ਕਿ ਜ਼ਿਆਦਾ ਆਪਾਂ ਨੂੰ ਇਹਦੇ ਤੇ ਸੁਵਿਧਾ ਮਿਲਣੀ ਆ। ਤਾਂ ਇਹਦਾ ਨਾਮ ਕੀ ਆ? ਨਾਮ ਹੈਗਾ ਇਹਦਾ ਈ ਸ਼ਰਮ ਕਾਰਡ। ਈ ਸ਼ਰਮ ਕਾਰਡ ਯਾਨੀ ਕਿ ਲੇਬਰ ਕਾਰਡ। ਜਿਹੜੇ ਵੀ ਕੋਈ ਗਰੀਬ ਬੰਦੇ ਆਗੇ, ਗਰੀਬਾਂ ਖਾਤਰ ਸਭ ਤੋਂ ਵਧੀਆ ਸਹੂਲਤ ਆ, ਕਿਉਂਕਿ ਜੇਕਰ ਉਹ ਲੇਬਰ ਦਾ ਕੰਮ ਕਰਦੇ ਜਾਂ ਫਿਰ ਕੋਈ ਵੀ ਕੰਮ ਕਰਦੇ ਆ, ਤਾਂ ਉਹਨਾਂ ਖਾਤਰ ਇਹ ਸੁਵਿਧਾ ਵੱਧ ਤੋਂ ਵੱਧ ਦਿੱਤੀ ਜਾਣੀ ਆ ਤੇ ਨਾਲ ਦੀ ਨਾਲ ਪੰਜ ਪੰਜ ਸੌ ਰੁਪਈਆ ਆਏ ਮਹੀਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਚਲਾ ਜਾਣਾ ਤੇ ਸਿਰਫ ਰਜਿਸਟ੍ਰੇਸ਼ਨ ਕਰਨ ਨਾਲ ਹੀ ਤਿੰਨ ਹਜ਼ਾਰ ਰੁਪਈਆ ਉਹਨਾਂ ਦੇ ਜਿਹੜਾ ਖਾਤੇ ਦੇ ਵਿੱਚ ਆ ਜਾਣਾ। ਤਾਂ ਇਹਦਾ ਨਾਮ ਮੈਂ ਤੁਹਾਨੂੰ ਦੱਸਿਆਗਾ ਕਿ ਈ ਸ਼ਰਮ ਕਾਰਡ, ਯਾਨੀ ਕਿ ਲੇਬਰ ਕਾਰਡ ਆ। ਤਾਂ ਇਹਨੂੰ ਅਪਲਾਈ ਕਰਨ ਦਾ ਤਰੀਕਾ ਵੀ ਦੱਸਦਾ, ਕਿਉਂਕਿ ਇਹਦੇ ਇਹਦੀ ਕੋਈ ਲਾਸਟ ਡੇਟ ਨਹੀਂ ਹੈਗੀ, ਕਿਉਂਕਿ ਬਹੁਤ ਟਾਈਮ ਦੀ ਇਹ ਜਿਹੜੀ ਸੁਵਿਧਾ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ।
ਬਹੁਤ ਸਾਰੇ ਲੋਕ ਇਸ ਜਿਹੜਾ ਕਾਰਡ ਨੂੰ ਬਣਾ ਵੀ ਚੁੱਕੇ ਆ ਤੇ ਲਾਭ ਵੀ ਲੈ ਚੁੱਕੇ ਆ। ਤਾਂ ਤੁਸੀਂ ਵੀ ਲਾਸਟ ਡੇਟ ਆਉਣ ਤੋਂ ਪਹਿਲਾਂ ਪਹਿਲਾਂ ਇਸ ਚੀਜ਼ ਨੂੰ ਬਣਾ ਲਓ ਤਾਂ ਕਿ ਤੁਹਾਡਾ ਫਾਇਦਾ ਹੋ ਸਕੇ। ਨਾਲ ਦੀ ਨਾਲ ਤੁਹਾਨੂੰ ਜਿਹੜੇ ਆ ਪੈਸੇ ਵੀ ਇਹਦੇ ਵਿੱਚ ਦਿੱਤੇ ਜਾਣਗੇ, ਕਿਉਂਕਿ ਕੱਲ ਨੂੰ ਕੋਈ ਵੀ ਸਕੀਮ ਜਿਹੜੀ ਸਰਕਾਰ ਦੇ ਵੱਲੋਂ ਆਈ ਤਾਂ ਉਹਦਾ ਤੁਹਾਨੂੰ ਜਿਹੜਾ ਵੱਧ ਤੋਂ ਵੱਧ ਫਾਇਦਾ ਦਿੱਤਾ ਜਾਣਾ। ਤਾਂ ਇਹਦੀਆਂ ਸ਼ਰਤਾਂ ਕੀ ਆ, ਕੌਣ ਯਾਨੀ ਕਿ ਕੀ ਇਹਦੀਆਂ ਕ੍ਰਾਈਟੇਰੀਆ ਹੈਗਾਗਾ? ਤਾਂ ਇਹਦੇ ਵਿੱਚ ਜਿਹੜਾ ਵੀ ਕੋਈ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦਾ, ਉਹ ਬਣਵਾ ਸਕਦਾਗਾ। ਤਾਂ ਇਹਨੂੰ ਬਣਵਾ ਕੌਣ ਸਕਦਾ? ਯਾਨੀ ਕਿ ਮੈਂ ਤੁਹਾਨੂੰ ਕੈਟਾਗਰੀ ਤਾਂ ਦੱਸਤੀ ਸੀ ਕਿ ਕਿਹੜਾ ਕਿਹੜਾ ਵਰਗ ਇਹਨੂੰ ਬਣਵਾ ਸਕਦਾ, ਤੇ ਇਹਦੀਆਂ ਸ਼ਰਤਾਂ ਕੀ ਹਨ, ਮੰਨ ਲਓ ਕਿ ਇਹਦੀਆਂ ਸ਼ਰਤਾਂ, ਕ੍ਰਾਈਟੇਰੀਆ ਕੀ ਪੂਰਾ ਕਰਨਾ। ਤਾਂ ਇਹਦਾ ਜਿਹੜਾ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦਾ, ਉਹ ਬਣਵਾ ਸਕਦਾਗਾ, ਤੇ ਉਹਦੀ ਸੀਮਾ ਉਮਰ ਯਾਨੀ ਕਿ ਸੋਲਾਂ ਤੋਂ ਉਨਾਹਠ ਸਾਲ ਦੇ ਵਿੱਚ ਹੋਵੇ। ਸੋਲਾਂ ਤੋਂ ਉਨਾਹਠ ਸਾਲ ਦੇ ਵਿੱਚ ਜੇਕਰ ਉਹ ਇਸ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਹੈਗਾ, ਖੇਤਾਂ ਦੇ ਵਿੱਚ ਮਜ਼ਦੂਰੀ ਵਗੈਰਾ ਕਰਦਾਗਾ ਜਾਂ ਫਿਰ ਮਿਸਤਰੀ ਪੁਣੇ ਦਾ ਕੰਮ ਕਰਦਾ, ਤਾਂ ਉਹ ਜਿਹੜਾ ਬਣਵਾ ਸਕਦਾ। ਤਾਂ ਕਿਸੇ ਵੀ ਤਰ੍ਹਾਂ ਦਾ ਉਹ ਬੰਦਾ ਟੈਕਸ ਨਾ ਦਿੰਦਾ ਹੋਵੇ ਸਰਕਾਰ ਨੂੰ। ਤਾਂ ਇਹ ਜਿਹੜਾ ਇੱਕ ਆਵੇਦਨ ਕਰਨ ਵਾਲਾ, ਯਾਨੀ ਕਿ ਫਾਰਮ ਭਰਨ ਵਾਲਾ, E P F O ਜਾਂ ਫਿਰ E S I C ਦਾ ਸਦੱਸਿਆ ਮੈਂਬਰ ਯਾਨੀ ਕਿ ਹੋਣਾ ਨਹੀਂ ਚਾਹੀਦਾ। ਤਾਂ ਇਹਨੂੰ ਅਪਲਾਈ ਕਿਵੇਂ ਕਰਨਾ? ਅਪਲਾਈ ਕਰਨ ਲਈ ਮੈਂ ਇੱਕ ਲਿੰਕ ਵੀ ਦਿੱਤਾ ਹੋਇਆ ਕਮੈਂਟ ਦੇ ਬਾਕਸ ਦੇ ਵਿੱਚ, ਤੁਸੀਂ ਉੱਥੋਂ ਜਾ ਕੇ ਆਪਣਾ ਲਿੰਕ ਵੀ ਮਤਲਬ ਯਾਨੀ ਕਿ ਆਪਣਾ ਇਹ ਅਪਲਾਈ ਵੀ ਕਰ ਸਕਦੇ ਹੋ। ਆਨਲਾਈਨ ਵੀਹ ਕੁ ਮਿੰਟਾਂ ਦੇ ਵਿੱਚ ਵਿੱਚ ਤੁਹਾਡਾ ਬਣ ਕੇ ਜਿਹੜਾ ਡਾਊਨਲੋਡ ਵੀ ਹੋ ਜੂ ਇਹ। ਤਾਂ ਉਹਨੂੰ ਡਾਊਨਲੋਡ ਕਰਨ ਲਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਲਿੰਕ ਦਿੱਤਾ ਹੋਇਆ, ਤਾਂ ਤੁਸੀਂ ਉਹਦੇ ਲਿੰਕ ਦੇ ਉੱਤੇ ਜਾ ਕੇ ਤਾਂ ਇਹ ਤੋਂ ਬਾਅਦ ਰਜਿਸਟਰ ਔਨ ਈ ਸ਼ਰਮ ਕਾਰਡ ਦੇ ਉੱਤੇ ਕਲਿੱਕ ਕਰ ਦੇਣਾਗਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਜਿਹੜਾ ਫਾਰਮ ਖੁੱਲ ਜੂਗਾ, ਤਾਂ ਉੱਥੇ ਇੱਕ ਜਿਹੜਾ ਆਪਣਾ ਫੋਨ ਨੰਬਰ ਭਰਨਾ, ਜਿਹੜਾ ਆਪਣਾ ਫੋਨ ਨੰਬਰ ਆਧਾਰ ਕਾਰਡ ਦੇ ਨਾਲ ਲਿੰਕ ਹੋਇਆ। ਤਾਂ ਉਹ ਡਿਟੇਲ ਭਰਨ ਤੋਂ ਬਾਅਦ ਆ ਤਾਂ ਦੂਜੇ ਸਟੈਪ ਦੇ ਵਿੱਚ ਤੁਸੀਂ ਜਿਹੜਾ ਪਹੁੰਚ ਜਾਣਾ। ਤਾਂ ਦੂਜੇ ਸਟੈਪ ਦੇ ਵਿੱਚ ਆਪਣੀ ਇੱਕ O T P ਆਊਗਾ ਆਪਾਂ ਨੂੰ, ਜਿਹੜਾ ਵੀ ਆਪਣਾ ਆਧਾਰ ਕਾਰਡ ਦੇ ਨਾਲ ਲਿੰਕ ਫੋਨ ਨੰਬਰ ਹੋਇਆ। ਤਾਂ ਉਹਦੇ ਉੱਤੇ ਜਦੋਂ ਓਕੇ ਕਰਾਂਗੇ ਤਾਂ ਆਪਾਂ ਜਿਹੜਾ O T P ਉਹਦੇ ਵਿੱਚ ਭਰ ਦੇਣਾ। ਤਾਂ ਇਸ ਤੋਂ ਬਾਅਦ ਇੱਕ ਆਪਣਾ ਆਧਾਰ ਕਾਰਡ ਨੰਬਰ ਪਾਉਣਾਗਾ ਤੇ ਅਗਰੀ ਕਰਕੇ ਜਿਹੜਾ ਸਬਮਿਟ ਕਰ ਦੇਣਾ, ਯਾਨੀ ਕਿ ਟਰਮ ਐਂਡ ਕੰਡੀਸ਼ਨਾਂ ਜਿਹੜੀਆਂ ਐਕਸੈਪਟ ਕਰ ਲੈਣੀਆਂ। ਤਾਂ ਇਸ ਤੋਂ ਬਾਅਦ ਈ ਸ਼ਰਮ ਦਾ ਰਜਿਸਟ੍ਰੇਸ਼ਨ ਫਾਰਮ ਖੁੱਲੂਗਾ ਪੰਜਵੇਂ ਸਟੈਪ ਦੇ ਵਿੱਚ, ਤਾਂ ਉੱਥੇ ਆਪਣੀ ਸਾਰੀ ਜਾਣਕਾਰੀ ਭਰਨੀ ਆ। ਤਾਂ ਉਹਦੇ ਵਿੱਚ ਆਪਣਾ ਆਧਾਰ ਕਾਰਡ, ਆਪਣੀ ਕੀ ਕੰਮ ਕਰ ਰਹੇ ਆ ਉਹ, ਤੇ ਆਪਣਾ ਐਡਰੈਸ ਤੇ ਐਜੂਕੇਸ਼ਨ ਕੁਆਲੀਫਿਕੇਸ਼ਨ, ਯਾਨੀ ਕਿ ਪਲੱਸ ਟੂ ਕੀਤੀ, ਅੱਠਵੀਂ ਕੀਤੀ, ਜੋ ਵੀ ਆਪਾਂ ਹਨਾ ਕੀਤੀ ਆ, ਤੇ ਰੋਜ਼ਗਾਰ ਕੀ ਕੰਮ ਕਰ ਰਹੇ ਹੋ। ਤਾਂ ਇਹ ਤੋਂ ਬਾਅਦ ਇੱਕ ਬੈਂਕ ਡਿਟੇਲ, ਯਾਨੀ ਕਿ ਬੈਂਕ ਦੇ ਖਾਤੇ ਦੀ ਕਾਪੀ ਜਿਹੜੀ ਉੱਥੇ ਭਰ ਦੇਣੀ ਆ। ਤਾਂ ਇਹ ਤੋਂ ਬਾਅਦ ਸਬਮਿਟ ਕਰ ਦੇਣਾ ਤੇ ਈ ਸ਼ਰਮ ਦੀ ਜਿਹੜੀ ਪੀਡੀਐਫ ਆ, ਯਾਨੀ ਕਿ ਆਪਣਾ ਈ ਸ਼ਰਮ ਕਾਰਡ ਆ, ਉਹ ਬਣ ਜਾਊਗਾ ਤੇ ਆਪਾਂ ਨੂੰ ਪੀਡੀਐਫ ਆ ਜਿਹੜਾ ਡਾਊਨਲੋਡ ਹੋ ਜੂ, ਤਾਂ ਆਪਾਂ ਉਹਨੂੰ ਪ੍ਰਿੰਟ ਕਰਵਾ ਕੇ ਵੀ ਰੱਖ ਸਕਦੇ ਹਾਂਗੇ। ਤਾਂ ਇਹ ਆਪਣਾ ਇਸ ਤਰੀਕੇ ਜਿਹੜਾ ਈ ਸ਼ਰਮ ਕਾਰਡ, ਯਾਨੀ ਕਿ ਲੇਬਰ ਕਾਰਡ ਆ, ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਊਗਾ। ਮੈਂ ਤੁਹਾਨੂੰ ਬਹੁਤ ਸੌਖੇ ਤੇ ਸਰਲ ਤਰੀਕੇ ਦੇ ਨਾਲ ਦੱਸਿਆ। ਪਹਿਲਾਂ ਮੈਂ ਇਹਦੇ ਫਾਇਦੇ ਦੱਸਿਆ, ਫਿਰ ਉਹਨੂੰ ਕੌਣ ਬਣਵਾ ਸਕਦਾ। ਤਾਂ ਤੁਸੀਂ ਆਨਲਾਈਨ ਬਣਵਾ ਸਕਦੇ ਹੋਗੇ। ਨੀਚੇ ਮੈਂ ਜਿਹੜਾ ਕਮੈਂਟ ਬਾਕਸ ਦੇ ਵਿੱਚ ਲਿੰਕ ਵੀ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਫੋਨ ਨੰਬਰ ਆਪਣਾ ਭਰ ਕੇ ਆਧਾਰ ਕਾਰਡ ਨਾਲ ਜਿਹੜਾ ਲਿੰਕ ਹੋਇਆ, ਤਾਂ ਉੱਥੋਂ ਆਪਣੀ ਡਿਟੇਲ ਭਰ ਦੇਣੀ ਹੈ, ਤਾਂ ਤੁਸੀਂ ਇੱਥੋਂ ਬਣਵਾ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ, ਕਿਉਂਕਿ ਇਹਦੇ ਨਾਲ ਤਿੰਨ ਹਜ਼ਾਰ ਰੁਪਏ ਆਪਾਂ ਨੂੰ ਰਜਿਸਟ੍ਰੇਸ਼ਨ ਕਰਨ ਦਾ ਆ ਜਾਣਾ ਤੇ ਬਾਕੀ ਪੈਸੇ ਪੰਜ ਪੰਜ ਸੌ ਰੁਪਏ ਆਪਾਂ ਨੂੰ ਆਏ ਮਹੀਨੇ ਆ ਜਾਇਆ ਕਰਨੇ ਹੈਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਮੈਂ ਇਦਾਂ ਦੀਆਂ ਰੋਜ਼ ਤੇ ਹਰ ਰੋਜ਼ ਵੀਡੀਓ ਲੈ ਕੇ ਆਉਂਦਾ ਰਹਿਣਾਗਾ।